ਕਈ ਥਾਈਂ ਭਾਰੀ ਮੀਂਹ ਦੇ ਨਾਲ ਤਬਾਹੀ ਹੋਈ ਹੈ। ਕੇਦਾਰਨਾਥ ਦੇ ਭੀਮ ਬਲੀ ਦੇ ਵਿੱਚ ਫਟਿਆ ਬੱਦਲ, ਸੋ ਪੈਦਲ ਮਾਰਗ ਪ੍ਰਭਾਵਿਤ ਹੋਏ ਨੇ, ਕਈ ਯਾਤਰੀ ਫਸੇ ਹੋਏ ਨੇ। ਟਿਹਰੀ ਦੇ ਵਿੱਚ ਵੀ ਬੱਦਲ ਫਟਣ ਦੇ ਕਰਕੇ ਦੋ ਮੌਤਾਂ ਹੋਈਆਂ ਨੇ। ਵਿੱਚ ਵੀ ਕਈ ਥਾਈਂ ਜਿਹੜਾ ਕਿ ਬਾਰਿਸ਼ ਹੋਈ ਹੈ, ਜਿਸ ਦੇ ਕਰਕੇ ਹਾਲਾਤ ਕਾਫੀ ਜ਼ਿਆਦਾ ਖਰਾਬ ਹੋ ਚੁੱਕੇ ਨੇ। ਉੱਤਰਾਖੰਡ ਦੇ ਵਿੱਚ ਕਈ ਕਈ ਥਾਵਾਂ ਤੇ ਜਿਹੜੀ ਕਿ ਭਾਰੀ ਮੀਂਹ ਦੇ ਨਾਲ ਤਬਾਹੀ ਦੇਖਣ ਨੂੰ ਮਿਲੀ ਹੈ। ਨਦੀਆਂ ਉਫਾਨ ਤੇ। ਉੱਤਰਾਖੰਡ ਦੇ ਵਿੱਚ ਵੀ ਕਈ ਥਾਵਾਂ ਤੇ ਬੱਦਲ ਫਟੇ ਨੇ। ਕੇਦਾਰਨਾਥ ਦੇ ਭੀਮ ਰਸਤੇ ਦੇ ਵਿੱਚ ਜਿਹੜੇ ਬੱਦਲ ਫਟੇ ਨੇ, ਪੈਦਲ ਮਾਰਗ ਨੇ ਜਿਹੜੇ ਕਿ ਪੈਦਲ ਯਾਤਰੀ ਨੇ ਉਹਨਾਂ ਦੇ ਲਈ ਵੀ ਜਿਹੜੇ ਕਿ ਰਸਤੇ ਪ੍ਰਭਾਵਿਤ ਹੋ ਰਹੇ ਨੇ। ਟਿਹਰੀ ਦੇ ਵਿੱਚ ਬੱਦਲ ਫਟਣ ਦੇ ਨਾਲ ਦੋ ਮੌਤਾਂ ਵੀ ਹੋਈਆਂ ਨੇ। ਸੋ ਯਾਤਰੀਆਂ ਨੂੰ ਸੁਰੱਖਿਅਤ ਜਗ੍ਹਾ ਤੇ ਰੁਕਣ ਦੇ ਲਈ ਕਿਹਾ ਗਿਆ ਹੈ ਫਿਲਹਾਲ। ਸੋ ਉੱਤਰਾਖੰਡ ਦੇ ਵਿੱਚ ਵੀ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ, ਬੇਹੱਦ ਭਿਆਨਕ ਤਸਵੀਰਾਂ ਨੇ। ਨਦੀਆਂ ਆਪਣੇ ਉਫਾਨ ਤੇ ਨੇ, ਬੱਦਲ ਫਟ ਰਹੇ ਨੇ। ਬੱਦਲ ਫਟ ਕੇ ਜਿਹੜੇ ਕਿ ਦੋ ਮੌਤਾਂ ਵੀ ਹੋਈਆਂ ਨੇ। ਕਈ ਯਾਤਰੀ ਨੇ ਜਿਹੜੇ ਕਿ ਫਸੇ ਹੋਏ ਨੇ। ਫਿਲਹਾਲ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਜਿਹੜੇ ਯਾਤਰੀ ਸੁਰੱਖਿਅਤ ਥਾਵਾਂ ਤੇ ਨੇ, ਉਹ ਉੱਥੇ ਹੀ ਰਹਿਣ। ਸੋ ਟਿਹਰੀ ਦੇ ਵਿੱਚ ਵੀ ਬੱਦਲ ਫਟਿਆ, ਜਿਸ ਦੇ ਕਰਕੇ ਦੋ ਮੌਤਾਂ ਹੋਈਆਂ ਨੇ। ਸੋ ਯਾਤਰੀਆਂ ਨੂੰ ਰੋਕ ਦਿੱਤਾ ਗਿਆ ਹੈ ਸੁਰੱਖਿਅਤ ਥਾਵਾਂ ਤੇ, ਜਦੋਂ ਤੱਕ ਹਾਲਾਤ ਸਹੀ ਨਹੀਂ ਹੁੰਦੇ। ਸੋ ਭਾਰੀ ਬਰਸਾਤ ਦੇ ਵੱਲੋਂ ਤਬਾਹੀ ਮਚਾਈ ਜਾ ਰਹੀ ਹੈ ਹਰ ਪਾਸੇ ਹੀ। ਉੱਤਰਾਖੰਡ ਦੇ ਵਿੱਚ ਵੀ ਕੇਦਾਰਨਾਥ ਦੇ ਭੀਮ ਬਲੀ ਦੇ ਵਿੱਚ ਬੱਦਲ ਫਟਿਆ ਤੇ ਜਿਸ ਦੇ ਕਰਕੇ ਹਾਲਾਤ ਤੇ ਜਿਹੜੇ ਕਿ ਕਾਫੀ ਖਰਾਬ ਹੋ ਚੁੱਕੇ ਨੇ। ਸੋ ਪੈਦਲ ਮਾਰਗ ਵੀ ਪ੍ਰਭਾਵਿਤ ਹੋ ਰਹੇ ਨੇ ਤੇ ਕਈ ਯਾਤਰੀ ਵੀ ਇਸ ਕਰਕੇ ਫਸੇ ਹੋਏ ਨੇ। ਸੋ ਟਿਹਰੀ ਦੇ ਵਿੱਚ ਵੀ ਬੱਦਲ ਫਟਣ ਦੇ ਕਰਕੇ ਦੋ ਮੌਤਾਂ ਹੋਈਆਂ ਨੇ। ਫਿਲਹਾਲ ਜਿਹੜੇ ਕਿ ਯਾਤਰੀਆਂ ਨੂੰ ਸੁਰੱਖਿਅਤ ਥਾਵਾਂ ਤੇ ਰੁਕਣ ਦੇ ਲਈ ਕਿਹਾ ਗਿਆ ਹੈ।